ਲਗਾਤਾਰ ਇਨਲੀਗਲ ਕਲੋਨੀਆਂ ਦੀ ਉਸਾਰੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਹੈਬੋਵਾਲ ਦੇ ਚੂੜਪੁਰ ਦੇ ਵਿੱਚ ਇੱਕ ਕਲੋਨੀ ਕੱਟੀ ਜਾ ਰਹੀ ਹੈ, ਜਿਸ ਕੋਲੋਨਾਈਜ਼ਰ ਦਾ ਨਾਮ ਹੈਗਾ ਸ਼ਿਵ ਸ਼ਕਤੀ ਹੋਮਸ। ਅਫਸਰਾਂ ਕੋਲ ਵੀ ਇਸ ਦੀਆਂ ਕੰਪਲੇਂਟਾਂ ਚੱਲ ਗਈਆਂ, ਪਰ ਹੁਣ ਵੀ ਕਿਸੇ ਦਾ ਹੱਥ ਉਸ ਕੋਲੋਨਾਈਜ਼ਰ ਤੇ ਨਹੀਂ ਪੈ ਰਿਹਾ।
ਕਿ ਸ਼ਿਵ ਸ਼ਕਤੀ ਹੋਮ ਕੱਟਿਆ ਜਾ ਰਿਹਾ, ਉੱਤੇ ਲਿਖਿਆ ਜਾ ਰਿਹਾ ਕਿ ਅਪਰੂਵਡ ਹੈ ਕੋਈ ਅਪਰੂਵਡ ਨਹੀਂ, ਸਿਰਫ ਜਨਤਾ ਨਾਲ ਠੱਗੀ ਹੋ ਰਹੀ ਹੈ।
ਜੀ।
ਗਲਾਡਾ ਨੂੰ ਸ਼ਿਕਾਇਤ ਕਰਤੀ, ਸੀਐਮ ਸਾਹਿਬ ਨੂੰ ਸ਼ਿਕਾਇਤ ਕਰਤੀ, ਭਗਵੰਤ ਮਾਨ ਸਾਹਿਬ ਨੂੰ, ਪਰ ਹਜੇ ਤੱਕ ਕੁਝ ਨਹੀਂ ਹੋਇਆ। ਕਲੋਨਾਈਜ਼ਰ ਕੀ ਕਰਦਾ ਕਿ ਕਲੋਨਾਈਜ਼ਰ ਦੇ ਦਿੰਦਾ ਕਲੋਨੀ, ਜਗ੍ਹਾ ਆਪਣੀ ਵੇਚੀ, ਆਪਣਾ ਲੈਂਡ ਤੇ ਦਫ਼ਤਰ ਵੀ ਵੇਚੇ ਤੇ ਆਪਾਂ ਚਲੇ ਗਏ। ਆਮ ਜਨਤਾ, ਮੇਰੇ ਤੁਹਾਡੇ ਵਰਗੇ ਜਿਹੜੇ ਨੇ, ਉਹ ਧੱਕੇ ਖਾਈ ਜਾਣ। ਪਰ ਜਦੋਂ ਕਲੋਨੀ ਵੇਚੀ ਜਾਂਦੀ ਹੈ, ਉਦੋਂ ਇਹ ਕਿਹਾ ਜਾਂਦਾ ਕਿ ਇਹ ਕਾਰਪੋਰੇਸ਼ਨ ਦੇ ਅੰਡਰ ਹੈ ਜੀ, ਇਹ ਗਲਾਡਾ ਦੇ ਅੰਡਰ ਹੈ ਜੀ। ਅਫਸਰਾਂ ਦੀ ਮਿਲੀ ਭਗਤ ਨਾਲ ਇਹ ਸਾਰਾ ਕੰਮ ਹੁੰਦਾ।
ਜਿਹੜੇ ਵੱਡੇ ਬੋਰਡ ਲੱਗੇ ਹੁੰਦੇ, ਅਪਰੂਵਡ ਕਲੋਨੀ ਹੈ।
ਇਹ ਅਫਸਰਾਂ ਦੀ ਮਿਲੀ ਭਗਤ ਨਾਲ ਕੰਮ ਹੈ ਜੀ। ਕੀ ਅਫਸਰ ਉੱਥੋਂ ਲੰਘਦੇ ਨੇ, ਅਫਸਰਾਂ ਨੂੰ ਸ਼ਿਕਾਇਤਾਂ ਵੀ ਹੁੰਦੀਆਂ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਅਫਸਰ ਆਪਣੇ ਪੈਸੇ ਲੈ ਕੇ, ਜਿਹੜੇ ਕੁਝ ਵਿੱਚ ਪੋਲੀਟੀਕਲ ਬੰਦੇ ਨੇ, ਜਿਹੜੇ ਆਪਦੇ ਪੈਸੇ ਲਿੱਤੇ ਤੇ ਚਲੇ ਗਏ, ਆਮ ਜਨਤਾ ਪਰੇਸ਼ਾਨ ਹੋਈ ਜਾਵੇ, ਧੱਕੇ ਖਾਈ ਜਾਵੇ। ਕਿ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜੀਆਂ ਇਨਲੀਗਲ ਕਲੋਨੀਆਂ ਕੱਟ ਰਹੀਆਂ, ਜਿਵੇਂ ਕਿ ਸ਼ਿਵ ਸ਼ਕਤੀ ਹੋਮ ਕੱਟ ਰਿਹਾ ਚੂੜਪੁਰ ਰੋਡ ਤੇ, ਉਹਦੀ ਕੰਪਲੇਂਟ ਸੀਐਮ ਸਾਹਿਬ ਨੂੰ ਵੀ ਪਾਤੀ, ਮੈਂ ਸਾਰੇ ਪਾਸੇ ਉਹਦੀ ਕੰਪਲੇਂਟ ਕੀਤੀ ਹੋਈ ਹੈ।
ਦੱਸ ਦਈਏ, ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਇਨਲੀਗਲ ਕਲੋਨੀਆਂ ਦੀ ਉਸਾਰੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਜਿਸ ਤੇ ਰੋਕਥਾਮ ਕਰਨ ਵਾਲਾ ਕੋਈ ਵੀ ਨਜ਼ਰ ਨਹੀਂ ਆ ਰਿਹਾ, ਕੋਈ ਵੀ ਅਫਸਰ ਇਸ ਦੇ ਮਾਮਲੇ ਨੂੰ ਲੈ ਕੇ ਅੱਗੇ ਨਹੀਂ ਆ ਰਿਹਾ। ਸੋ ਹਾਲਾਂ ਦੇ ਵਿੱਚ ਹੈਬੋਵਾਲ ਦੇ ਚੂੜਪੁਰ ਦੇ ਵਿੱਚ ਇੱਕ ਕਲੋਨੀ ਕੱਟੀ ਜਾ ਰਹੀ ਹੈ, ਜਿਸ ਕੋਲੋਨਾਈਜ਼ਰ ਦਾ ਨਾਮ ਹੈਗਾ ਸ਼ਿਵ ਸ਼ਕਤੀ ਹੋਮਸ। ਬੜੀਆਂ ਕੰਪਲੇਂਟਾਂ ਹੋ ਚੁੱਕੀਆਂ ਨੇ, ਬੜੇ ਅਫਸਰਾਂ ਕੋਲ ਵੀ ਇਸ ਦੀਆਂ ਕੰਪਲੇਂਟਾਂ ਚੱਲ ਗਈਆਂ, ਪਰ ਹੁਣ ਵੀ ਕਿਸੇ ਦਾ ਹੱਥ ਉਸ ਕੋਲੋਨਾਈਜ਼ਰ ਤੇ ਨਹੀਂ ਪੈ ਰਿਹਾ। ਹੁਣ ਹੋਏਗਾ ਕਿ ਲੋਕ ਉੱਥੋਂ ਆਪਣੇ ਮਕਾਨ ਖਰੀਦ ਲੈਣਗੇ ਮਹਿੰਗੇ ਮਹਿੰਗੇ ਰੇਟਾਂ ਤੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ 5000 ਰੁਪਏ ਦੇ ਰੇਟ ਦੇ ਵਿੱਚ ਉਹ ਜਗ੍ਹਾ ਜਿਹੜੀ ਹੈ ਖਰੀਦੀ ਗਈ ਸੀ ਤੇ ਅੱਜ ਉਹ 25 25 30 30 ਹਜ਼ਾਰ ਦੇ ਕਰੀਬ ਦਾ ਜਿਹੜਾ ਲੋਕਾਂ ਨੂੰ ਵੇਚਿਆ ਜਾ ਰਿਹਾ ਹੈ, ਯਾਨੀ ਸਿੱਧੇ ਤੌਰ ਤੇ ਕਹਿ ਲਈਏ ਠੱਗੀ ਦਾ ਸ਼ਿਕਾਰ ਜਿਹੜਾ ਉਹ ਕੀਤਾ ਜਾ ਰਿਹਾ। ਸੋ ਸਾਡੇ ਨਾਲ ਸਮਾਜ ਸੇਵੀ ਮੌਜੂਦ ਨੇ, ਗੱਲਬਾਤ ਵੀ ਕਰਾਂਗੇ, ਕਿਉਂਕਿ ਸਿੱਧੇ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਕਿਹਦਾ ਹੋਏਗਾ? ਕੋਲੋਨਾਈਜ਼ਰ ਨੇ ਆਪਣੇ ਪੈਸੇ ਲੈ ਕੇ ਉੱਥੋਂ ਚਲੇ ਜਾਣਾ, ਕਾਰਪੋਰੇਸ਼ਨ ਕੋਲ ਜਾਓਗੇ ਤੁਹਾਨੂੰ ਪਾਣੀ ਨਹੀਂ ਮਿਲਣਾ, ਦੂਜੇ ਪਾਸੇ ਜਾਓਗੇ ਤੁਹਾਨੂੰ ਕੋਈ ਵੀ ਸੁਵਿਧਾ ਜਿਹੜੀ ਹੈ ਨਹੀਂ ਮਿਲਣਾ। ਤਾਂ ਕਰਕੇ ਤੁਹਾਡੇ ਨਾਲ ਇਹ ਖਬਰ ਨਸ਼ਰ ਕਰ ਰਹੇ ਹਾਂ। ਸੋ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਲਗਾਤਾਰ, ਪਹਿਲਾਂ ਤਾਂ ਪੰਜਾਬ ਦੀ ਗੱਲ ਕਰਾਂਗੇ, ਫਿਰ ਅਸੀਂ ਸ਼ਿਵ ਸ਼ਕਤੀ ਹੋਮ ਦੀ ਗੱਲ ਕਰਾਂਗੇ। ਪੰਜਾਬ ਦੇ ਵਿੱਚ ਲਗਾਤਾਰ ਇਨਲੀਗਲ ਕਲੋਨੀਆਂ ਜਿਹੜੀਆਂ ਕੱਟਦੀਆਂ ਜਾ ਰਹੀਆਂ।
ਪੰਜਾਬ ਦੇ ਹਾਲਾਤ ਤਾਂ ਇਹ ਹੋ ਗਿਆ ਜੀ, ਚਾਹੇ ਉਹ ਕਾਰਪੋਰੇਸ਼ਨ ਦੇ ਅੰਡਰ ਆਉਂਦੀ ਹੈ ਤੇ ਚਾਹੇ ਗਲਾਡਾ ਅੰਦਰ ਆਉਂਦੀ ਹੈ, ਇਲੀਗਲ ਕਲੋਨੀਆਂ ਬੇਸ਼ੁਮਾਰ ਕੱਟੀਆਂ ਜਾ ਰਹੀਆਂ। ਉਹਦੇ ਵਿੱਚ ਜਿਹੜਾ ਕਲੋਨਾਈਜ਼ਰ ਦਾ ਫਾਇਦਾ ਕਰਾਇਆ ਜਾ ਰਿਹਾ, ਆਮ ਜਨਤਾ ਨਾਲ ਧੋਖਾ ਕੀਤਾ ਜਾ ਰਿਹਾ।
ਜੀ।
ਆਮ ਜਨਤਾ ਨਾਲ ਧੋਖੇ ਦਾ ਕੀ ਮਤਲਬ ਹੈ ਕਿ ਜਦੋਂ ਕਲੋਨੀ ਕੱਟੀ ਜਾਂਦੀ ਹੈ, ਉਦੋਂ ਕੋਈ ਨਹੀਂ, ਹਜ਼ਾਰਾਂ ਸ਼ਿਕਾਇਤਾਂ ਹੁੰਦੀਆਂ, ਪਰ ਕੋਈ ਅਫਸਰ ਉਸ ਤੇ ਨਿਗਾਹ ਨਹੀਂ ਕਰਦਾ।
ਜੀ।
ਜਿਵੇਂ ਕਿ ਤੁਸੀਂ 33 ਫੁੱਟਾ ਰੋਡ ਲਾ ਲਓ, ਇੱਧਰ ਲਾ ਲਓ, ਤੁਹਾਡਾ ਇੱਕ ਸ਼ਿਵ ਸ਼ਕਤੀ ਹੋਮ ਤਾਂ ਚੱਲ ਹੀ ਰਹੀ ਹੈ ਜਿਹੜੀ ਮੈਂ ਤੁਹਾਡੇ ਵੀ ਦੇਖੀ ਉਹ। ਉਹਦੇ ਵਿੱਚ ਕੀ ਹੈ ਕਿ ਸ਼ਿਵ ਸ਼ਕਤੀ ਹੋਮ ਕੱਟਿਆ ਜਾ ਰਿਹਾ, ਉੱਤੇ ਲਿਖਿਆ ਜਾ ਰਿਹਾ ਕਿ ਅਪਰੂਵਡ ਹੈ ਕੋਈ ਅਪਰੂਵਡ ਨਹੀਂ, ਸਿਰਫ ਜਨਤਾ ਨਾਲ ਠੱਗੀ ਹੋ ਰਹੀ ਹੈ।
ਜੀ।
ਉਹਦੇ ਵਿੱਚ ਗਲਾਡਾ ਨੂੰ ਸ਼ਿਕਾਇਤ ਵੀ ਕੀਤੀ ਹੈ, ਗਲਾਡਾ ਨੂੰ ਸ਼ਿਕਾਇਤ ਕਰਤੀ, ਸੀਐਮ ਸਾਹਿਬ ਨੂੰ ਸ਼ਿਕਾਇਤ ਕਰਤੀ, ਭਗਵੰਤ ਮਾਨ ਸਾਹਿਬ ਨੂੰ, ਪਰ ਹਜੇ ਤੱਕ ਕੁਝ ਨਹੀਂ ਹੋਇਆ। ਐਸਡੀਓ ਸਾਹਿਬ ਨੂੰ ਕਿਹਾ ਜਾਂਦਾ ਤਾਂ ਉਹ ਕਹਿੰਦੇ ਜੀ ਮੈਂ ਨਾ ਉਹਦੇ ਤੇ ਪੁਲਿਸ ਨੂੰ ਐਪਲੀਕੇਸ਼ਨ ਦੇਤੀ ਹੈ ਕਿ ਉਹਦੇ ਤੇ FIR ਕਰਨ ਦੀ।
ਪਰ ਉੱਥੇ ਕੋਈ ਬੋਰਡ ਨਹੀਂ ਲਾਇਆ ਜਾਂਦਾ ਉਹਦੇ ਤੇ। ਮੈਂ ਉਹਨਾਂ ਨੂੰ ਕਿਹਾ ਸੀ ਕਿ ਉੱਥੇ ਇੱਕ ਬੋਰਡ ਲਾਓ ਜਿੱਤੇ ਲਿਖਿਆ ਹੋਵੇ ਕਿ ਭਾਈ ਆਹ ਕਲੋਨੀ ਇਨਲੀਗਲ ਹੈ, ਇਹਨੂੰ ਜੇ ਕੋਈ ਬਣੂਗੀ ਤੇ ਇੱਥੇ ਢਾਈ ਜਾਊਗੀ। ਪਰ ਇਹੋ ਜਿਹਾ ਕੁਝ ਨਹੀਂ। ਕਲੋਨਾਈਜ਼ਰ ਕੀ ਕਰਦਾ ਕਿ ਕਲੋਨਾਈਜ਼ਰ ਦੇ ਦਿੰਦਾ ਕਲੋਨੀ, ਜਗ੍ਹਾ ਆਪਣੀ ਵੇਚੀ, ਆਪਣਾ ਲੈਂਡ ਤੇ ਦਫ਼ਤਰ ਵੀ ਵੇਚੇ ਤੇ ਆਪਾਂ ਚਲੇ ਗਏ। ਆਮ ਜਨਤਾ ਮੇਰੇ ਤੁਹਾਡੇ ਵਰਗੇ ਜਿਹੜੇ ਨੇ, ਉਹ ਧੱਕੇ ਖਾਈ ਜਾਣ, ਜਾਂ ਜਦੋਂ ਬਣਾ ਲਿਆ ਤੇ ਪੀਲਾ ਪੰਜਾ ਉਹਨੂੰ ਢਾਣ ਆ ਜਾਂਦੀ। ਅਗਰ ਮੈਂ ਇਹ ਕਹਿਣਾ ਵਾਂ ਕਿ ਉਹਨੂੰ ਢਾਣ ਤੋਂ ਪਹਿਲਾਂ ਹੀ, ਢਾਣ ਤੋਂ ਪਹਿਲਾਂ ਉਹਦੇ ਤੇ ਜਿਹੜੀ ਕਲੋਨਾਈਜ਼ਰ ਤੇ ਕਾਰਵਾਈ ਕੀਤੀ ਜਾਵੇ, ਨਾ ਕਿ ਕਲੋਨੀ ਖਰੀਦਣ ਵਾਲੇ ਤੇ।
ਅਕਸਰ ਅਸੀਂ ਖਬਰਾਂ ਕੀਤੀਆਂ, ਜਦੋਂ ਅਸੀਂ ਕੋਈ ਕੋਲੋਨਾਈਜ਼ਰ ਦੀ ਕਿਸੇ ਕਲੋਨੀ ਦੇ ਵਿੱਚ ਜਾਂਦੇ, ਲੋਕਾਂ ਦੀ ਅਕਸਰ ਸ਼ਿਕਾਇਤ ਹੁੰਦੀ ਕਿ ਸਾਨੂੰ ਪਾਣੀ ਨਹੀਂ ਮਿਲ ਰਿਹਾ, ਸਾਨੂੰ ਗਟਰ ਦੀ ਜਿਹੜੀ ਸਮੱਸਿਆ ਉਹ ਲਗਾਤਾਰ ਆ ਰਹੀ, ਗਟਰ ਦਾ ਪਾਣੀ ਭਰਿਆ ਪਿਆ। ਤੇ ਉਦੋਂ ਕਾਰਪੋਰੇਸ਼ਨ ਕੋਲ ਇਹੀ ਕੋਲੋਨਾਈਜ਼ਰ ਜਿਹੜੇ ਕਲੋਨੀ ਖਰੀਦਣ ਲੋਕ ਜਾਂਦੇ, ਉਹ ਕਹਿੰਦੇ ਵੀ ਸਾਡੇ ਦੇ ਅੰਡਰ ਆਉਂਦੀ ਨਹੀਂ।
ਨਹੀਂ, ਕਲੋਨਾਈਜ਼ਰ ਦੇਖੋ, ਕਲੋਨਾਈਜ਼ਰ ਤਾਂ ਵੇਚ ਕੇ ਚਲਾ ਗਿਆ, ਆਮ ਜਨਤਾ ਨੂੰ ਉਹ ਪੁੱਛਦਾ ਹੀ ਨਹੀਂ, ਕਿਉਂਕਿ ਅੰਡਰ ਤਾਂ ਉਹਦੇ ਹੈ ਹੀ ਨਹੀਂਗੀ। ਪਰ ਜਦੋਂ ਕਲੋਨੀ ਵੇਚੀ ਜਾਂਦੀ ਹੈ, ਉਦੋਂ ਇਹ ਕਿਹਾ ਜਾਂਦਾ ਕਿ ਇਹ ਕਾਰਪੋਰੇਸ਼ਨ ਦੇ ਅੰਡਰ ਹੈ ਜੀ, ਇਹ ਗਲਾਡਾ ਦੇ ਅੰਡਰ ਹੈ ਜੀ। ਅਫਸਰਾਂ ਦੀ ਮਿਲੀ ਭਗਤ ਨਾਲ ਇਹ ਸਾਰਾ ਕੰਮ ਹੁੰਦਾ।
ਉਦੋਂ ਵੱਡੇ ਬੋਰਡ ਲੱਗੇ ਹੁੰਦੇ, ਅਪਰੂਵਡ ਕਲੋਨੀ ਹੈ।
ਇਹ ਅਫਸਰਾਂ ਦੀ ਮਿਲੀ ਭਗਤ ਨਾਲ ਕੰਮ ਹੈ ਜੀ। ਕੀ ਅਫਸਰ ਉੱਥੋਂ ਲੰਘਦੇ ਨੇ, ਅਫਸਰਾਂ ਨੂੰ ਸ਼ਿਕਾਇਤਾਂ ਵੀ ਹੁੰਦੀਆਂ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਅਫਸਰ ਆਪਣੇ ਪੈਸੇ ਲੈ ਕੇ, ਜਿਹੜੇ ਕੁਝ ਵਿੱਚ ਪੋਲੀਟੀਕਲ ਬੰਦੇ ਨੇ ਜਿਹੜੇ ਆਪਦੇ ਪੈਸੇ ਲਿੱਤੇ ਤੇ ਚਲੇ ਗਏ, ਆਮ ਜਨਤਾ ਪਰੇਸ਼ਾਨ ਹੋਈ ਜਾਵੇ, ਧੱਕੇ ਖਾਈ ਜਾਵੇ, ਉੱਥੇ ਨਾ ਪਾਣੀ ਮਿਲੇ ਨਾ ਸੀਵਰੇਜ ਚੱਲੇ ਤੇ ਜਨਤਾ ਧੱਕੇ ਖਾਣ ਨੂੰ, ਆਮ ਜਨਤਾ।
ਪਰ ਇੱਕ ਪਾਸੇ ਤਾਂ ਕਹਿ ਰਹੇ ਕਿ ਕਰਪਸ਼ਨ ਖਤਮ ਹੋ ਗਈ ਹੈ, ਲੱਗਦਾ ਹੋਗੀ ਖਤਮ?
ਦੇਖੋ ਜੀ, ਭਗਵੰਤ ਮਾਨ ਸਾਹਿਬ ਨੇ ਜਿਹੜੀਆਂ ਪਹਿਲਾਂ ਕਲੋਨੀਆਂ ਕੱਟੀਆਂ ਹੋਈਆਂ ਸੀ ਪੁਰਾਣੀਆਂ, ਉਹ ਤਾਂ ਸਾਰੀਆਂ ਲੀਗਲ ਕਰਤੀਆਂ ਕਿ ਠੀਕ ਹੈ ਜੀ, ਆ ਲੀਗਲ ਹੋ ਗਿਆ, ਅੱਗੇ ਵਾਸਤੇ ਕੋਈ ਕਲੋਨੀ ਨਾ ਕੱਟੀ ਜਾਵੇ। ਪਰ ਉਹ ਉਹਦੇ ਤੇ ਅੱਜ ਸਾਰੀਆਂ ਫੇਰ ਕੱਟੀਆਂ ਜਾ ਰਹੀਆਂ ਉਦਾਂ ਹੀ। ਕਿ ਇਹ ਦੁਬਾਰਾ ਲੋਕ ਫੇਰ ਉਮੀਦ ਰੱਖਦੇ ਨੇ ਕਿ ਦੁਬਾਰਾ ਫੇਰ ਕੋਈ ਸੀਐਮ ਨਵੇਂ ਆਣਗੇ ਤਾਂ ਉਹ ਇਦਾਂ ਕਰ ਦੇਣਗੇ। ਇਹ ਸਿਰਫ ਆਮ ਜਨਤਾ ਨਾਲ ਠੱਗੀ, ਅਫਸਰਾਂ ਦੀ ਮਿਲੀ ਭਗਤ ਹੈ, ਹੋਰ ਕਿਸੇ ਬੰਦੇ ਦੇ ਵਿੱਚ ਕੋਈ, ਅਫਸਰਾਂ ਦੀ ਮਿਲੀ ਭਗਤ ਹੈ। ਆਮ ਜਨਤਾ ਦਾ ਗਲਾ ਘੋਟਿਆ ਜਾ ਰਿਹਾ। ਜਦੋਂ ਪੀਲਾ ਪੰਜਾ ਚੱਲਦਾ ਫਿਰ ਲੋਕ ਕਹਿੰਦੇ ਨੇ ਕਿ ਯਾਰ ਉੱਥੇ ਪੀਲਾ ਪੰਜਾ ਚੱਲ ਗਿਆ, ਇਹ ਹੋ ਗਿਆ। ਪੀਲਾ ਪੰਜਾ ਤੋਂ ਪਹਿਲਾਂ ਹੀ, ਕੱਟਣ ਤੋਂ ਪਹਿਲਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਇਹ ਇਨਲੀਗਲ ਹੈ। ਉੱਥੇ ਇੱਕ ਬੋਰਡ ਲੱਗ ਸਕਦਾ ਵੱਡਾ, ਇੰਨੇ ਇੰਨੇ ਖਰਚੇ ਆਪਾਂ ਪਾਉਂਦੇ ਹਾਂ, ਹੋਰ
ਲੋਕਾਂ ਨੂੰ ਅਵੇਅਰ ਕੀਤਾ ਜਾ ਸਕਦਾ।
ਲੋਕਾਂ ਨੂੰ ਅਵੇਅਰ ਕੀਤਾ ਜਾ ਸਕਦਾ। ਇਹ ਅੱਜ ਜਿਹੜਾ ਮੇਰਾ ਤੁਹਾਡੇ ਕੋਲ ਆਉਣ ਦਾ, ਰੂਬਰੂ ਹੋਣ ਦਾ ਮਤਲਬ ਇਹੀ ਹੈ ਕਿ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜੀਆਂ ਇਨਲੀਗਲ ਕਲੋਨੀਆਂ ਕੱਟ ਰਹੀਆਂ, ਜਿਵੇਂ ਕਿ ਸ਼ਿਵ ਸ਼ਕਤੀ ਹੋਮ ਕੱਟ ਰਿਹਾ ਚੂੜਪੁਰ ਰੋਡ ਤੇ, ਉਹਦੀ ਕੰਪਲੇਂਟ ਸੀਐਮ ਸਾਹਿਬ ਨੂੰ ਵੀ ਪਾਤੀ, ਮੈਂ ਸਾਰੇ ਪਾਸੇ ਉਹਦੀ ਕੰਪਲੇਂਟ ਕੀਤੀ ਹੋਈ ਹੈ। ਗਲਾਡਾ ਅਫਸਰਾਂ ਨੇ ਕਿਹਾ ਕਿ ਉਹ ਢਾਣੀ ਹੈ। ਆਮ ਜਨਤਾ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੇਰੇ ਵੀਰ, ਉੱਥੇ ਕੋਈ ਪਲਾਟ ਨਾ ਲਵੋ ਤਾਂ ਕਿ ਤੁਹਾਨੂੰ ਬਾਅਦ ਚੋਂ ਪਰੇਸ਼ਾਨੀ ਹੋਵੇ। ਇਸ ਤੋਂ ਪਹਿਲਾਂ ਕਿ ਉੱਥੇ ਆਪਾਂ ਲਈਏ ਹੀ ਨਾ ਕੁਝ, ਜਾਂ ਉਹਨਾਂ ਕੋਲੋਂ ਪੱਕੇ ਕਾਗਜ਼ ਮੰਗੇ ਜਾਣ ਅਫਸਰਾਂ ਕੋਲੋਂ, ਜਾਂ ਗਲਾਡਾ ਚੱਲ ਜਾਓ ਵੀ ਸਾਨੂੰ ਇਹਦੀ ਅਪਰੂਵਲ ਦਿਓ ਜੀ, ਉੱਥੇ ਕਲੋਨੀਆਂ ਕੱਟੀ ਜਾ ਰਹੀ।
ਜਦੋਂ ਕਾਰਪੋਰੇਸ਼ਨ ਨੂੰ ਕੰਪਲੇਂਟ ਕਰਦੇ, ਕਾਰਪੋਰੇਸ਼ਨ ਕੀ ਕਹਿੰਦੀ ਹੈ ਇਸ ਮਸਲੇ 'ਚ?
ਕਾਰਪੋਰੇਸ਼ਨ ਕਹਿੰਦੀ ਹੈ ਜੀ ਇਹ ਤਾਂ ਨਕਸ਼ਾ ਪਾਸ ਕਰਾ ਲਿਆ ਜੀ। ਉਹ ਨਕਸ਼ਾ ਪਾਸ ਵਿੱਚ ਜਿਹੜੀ ਕਲੋਨੀ ਦਾ ਸੀਵਰੇਜ ਹੈ, ਪਾਣੀ ਹੈ, ਉਹ ਕੁਝ ਨਹੀਂ ਦੱਸਿਆ ਜਾਂਦਾ। ਨਕਸ਼ਾ ਇੱਕ ਪਲਾਟ ਦਾ ਪਾਸ ਕਰ ਦਿੱਤਾ ਜਾਂਦਾ।
ਪਰ ਕਲੋਨੀਆਂ ਤਾਂ ਸਿੱਧੇ ਤੌਰ ਤੇ ਵੀ ਕਹਿੰਦੇ ਵੀ ਨਹੀਂ ਬਣ ਸਕਦੀਆਂ। ਕਿਹਦੀ ਸ਼ੈ ਹੈ? ਸ਼ਿਵ ਸ਼ਕਤੀ ਹੋਮ ਦੀ ਗੱਲ ਕਰ ਲਈ, ਕਿਹਦੀ ਸ਼ੈ? ਬਹੁਤ ਸਾਰੀਆਂ ਖਬਰਾਂ ਲੱਗ ਗਈਆਂ, ਫਿਰ ਵੀ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕਿ ਐਡਾ ਵੱਡਾ ਕਿਹਦਾ ਹੱਥ ਪਿੱਛੇ ਹੈ?
ਸ਼ੈ ਪੋਲੀਟੀਕਲ ਬੰਦੇ ਨੇ ਜੀ ਜਿਹੜੇ ਨਾਲ ਨੇ, ਪੋਲੀਟੀਕਲ ਬੰਦਿਆਂ ਦੀ ਸ਼ੈ ਹੈ ਤੇ ਕੁਝ ਅਫਸਰਾਂ ਦੀ, ਜਿਹੜਾ ਉੱਥੇ ਦਾ ਮੰਨ ਲਓ ਸੁਪਰੀਡੈਂਟ ਹੈ ਜਾਂ ਜਿਹੜੇ ਜਿੱਦਾਂ ਜੇ ਕਾਰਪੋਰੇਸ਼ਨ ਦੇ ਅੰਡਰ ਆਉਂਦੀ ਹੈ ਤਾਂ ਉਹਦਾ ਟੀਪੀ ਹੈ ਜਾਂ ਹੋਰ ਕਈ ਨੇ ਜਾਂ ਬਿਲਡਿੰਗ ਬ੍ਰਾਂਚ। ਮੈਂ ਹੁਣ ਇਹ ਕਹਿਣਾ ਕਿ ਜਿੱਦਾਂ ਇੱਕ ਵਿਜੀਲੈਂਸ ਨੇ ਅਨਿਲ ਜੀ ਨੂੰ ਚੱਕਿਆ, ਠੀਕ ਹੈ, ਇਦਾਂ ਹੀ ਜਿਹੜੀ ਬਿਲਡਿੰਗ ਬ੍ਰਾਂਚ ਦੇ ਬੰਦੇ, ਜਿਹੜੀ ਅਗਲੀ ਕਾਰਵਾਈ ਹੈ ਉਹ ਮੇਰੀ ਇੱਕ ਇਹ ਮੁਹਿੰਮ ਚਲਾਵਾਂਗਾ ਮੈਂ, ਜਿੱਥੇ ਬਿਲਡਿੰਗ ਬ੍ਰਾਂਚ ਦੇ ਬੰਦੇ ਨੂੰ ਇਦਾਂ ਹੀ ਇਹਨਾਂ ਦੀ ਕੰਪਲੇਂਟ ਪਊਗੀ, ਇਹਨਾਂ ਨੂੰ ਵਿਜੀਲੈਂਸ ਨੂੰ ਕੰਪਲੇਂਟ ਕਰਕੇ ਇਹਨਾਂ ਨੂੰ ਚੁਕਾਇਆ ਜਾਊਗਾ।
ਸਿਸਟਮ ਕਰਪਟ ਹੈ।
ਹਾਂ, ਜਿੰਨੀਆਂ ਬਿਲਡਿੰਗਾਂ ਬਣ ਰਹੀਆਂ, ਜਿਹੜੀਆਂ ਕਾਰਪੋਰੇਸ਼ਨ ਦੇ ਅੰਡਰ ਬਣ ਰਹੀਆਂ, ਉਹ ਬਿਲਡਿੰਗ ਬ੍ਰਾਂਚ ਦੇ ਅਫਸਰਾਂ ਨੇ ਮਿਲੀ ਭਗਤ ਨਾਲ ਬਣ ਰਹੀਆਂ ਨੇ। ਅੱਜ ਤੁਸੀਂ ਸ਼ਹਿਰ 'ਚ ਕਈ ਬਿਲਡਿੰਗਾਂ ਦੇਖ ਲਓ, ਬਿਲਡਿੰਗ ਬ੍ਰਾਂਚ ਨੂੰ ਕੰਪਲੇਂਟ ਵੀ ਕਰਦੇ ਉਹ ਜਾਂਦਾ ਹੀ ਨਹੀਂ। ਉਹ ਕਹਿੰਦਾ ਨਕਸ਼ਾ ਇਹਦਾ ਪਾਸ ਹੈ, ਪਰ ਉਹ ਨਕਸ਼ੇ ਦੇ ਵਿੱਚ ਕੀ ਕੀ ਚਾਹੀਦਾ ਉਹ ਨਹੀਂ ਦੱਸਦਾ। ਚਾਹੇ ਕੋਈ ਬਿਲਡਿੰਗ ਬ੍ਰਾਂਚ।
ਗੁੰਮਰਾਹ ਕਰਦੇ ਲੋਕ,
ਗੁੰਮਰਾਹ ਕਰਦੇ ਨੇ, ਆਮ ਜਨਤਾ ਨੂੰ ਗੁੰਮਰਾਹ ਕਰਦੇ ਨੇ। ਤੇ ਜੇ ਕੋਈ ਮੇਰੇ ਵਰਗਾ ਪਾਉਂਦਾ ਵੀ ਹੈ ਤੇ ਉਹਨੂੰ ਵੀ ਉਲਝਾ ਕੀਤਾ ਜਾਂਦਾ ਵੀ ਐ ਨਹੀਂ, ਇਦਾਂ ਤਾਂ ਪਾਸ ਹੈ ਜੀ। ਮੈਂ ਪਿੱਛੇ ਵੀ ਇੱਕ ਬਿਲਡਿੰਗ ਦੀ ਕੰਪਲੇਂਟ ਕੀਤੀ ਹੈ, ਉਹ ਵਿੱਚ ਵੀ ਕੀ ਕਿਹਾ, ਇਹ ਤਾਂ ਪਾਸ ਹੈ ਜੀ, ਉਹ ਕਾਰਪੋਰੇਸ਼ਨ ਦੇ ਅੰਡਰ ਆਉਂਦੀ ਹੈ, ਵੀ ਇਹਦਾ ਨਕਸ਼ਾ ਪਾਸ ਹੈ ਜੀ। ਨਕਸ਼ਾ ਉਹਨੇ ਇੱਕ ਕਮਰੇ ਦਾ ਪਾਸ ਕਰਾਇਆ, ਇੱਕ ਮਕਾਨ ਦਾ ਪਾਸ ਕਰਾਇਆ ਹੋਇਆ ਤੇ ਬਣਾ ਰਿਹਾ ਉਹ ਪਲਾਟ 'ਚ 10 ਪਲਾਟ ਕੱਟ ਰਿਹਾ ਕਲੋਨੀ 'ਚ।
ਕਈ ਵਾਰੀ ਤਾਂ ਕਲੋਨੀ 'ਚ ਇਹ ਵੀ ਦੇਖਿਆ, ਜਿਹੜੀ ਪਾਰਕ ਦੀ ਜਗ੍ਹਾ ਹੁੰਦੀ, ਪਹਿਲਾਂ ਪਾਰਕ ਛੱਡ ਦਿੰਦੇ ਆ, ਉਸ ਤੋਂ ਬਾਅਦ ਉਹਨੂੰ ਵੀ ਵੇਚ ਕੇ ਨਿਕਲ ਜਾਂਦੇ ਆ।
ਪਾਰਕ ਦੇਖੋ ਜੀ, ਉਹ ਤਾਂ ਜਦੋਂ ਜਿਹੜਾ ਲੁਭਾਇਆ ਜਾਂਦਾ ਲੋਕਾਂ ਨੂੰ ਵੀ ਇਹ ਪਾਰਕ ਬਣਾਤਾ ਜੀ, ਇੱਥੇ ਹਸਪੀਟਲ ਬਣੇਗਾ, ਇੱਥੇ ਆ ਤੁਹਾਡਾ ਕਲੱਬ ਬਣੇਗਾ ਇੱਥੇ, ਉਹ ਪਰ ਕੁਝ ਵੀ ਨਹੀਂ ਉੱਥੇ। ਉਹਦਾ ਤੁਹਾਨੂੰ ਦਿਖਾਇਆ ਗਿਆ ਵੇਚਣ ਲਈ। ਜਦੋਂ ਮਾਲ ਵੇਚਦਾ, ਆਪਣਾ ਦਫ਼ਤਰ ਵੀ ਵੇਚ ਕੇ ਚਲੇ ਜਾਂਦਾ ਅਗਲਾ। ਉਸ ਤੋਂ ਬਾਅਦ ਆਪਾਂ ਪੈਸੇ ਦੇਤੇ, ਸਭ ਕੁਝ ਕਰਤਾ, ਆਪਾਂ ਕਿਸੇ ਨੂੰ ਕੀ ਕਹਿ ਲਾਂਗੇ? ਕਿਸੇ ਨੂੰ ਫੜ ਲਾਂਗੇ ਜਾ ਕੇ? ਕੁਝ ਨਹੀਂ। ਕੋਈ ਤੁਹਾਨੂੰ ਕਹਿ ਕੇ ਵੇਚੀ ਹੈ।
ਬਾਅਦ ਚ ਤਾਂ ਕੋਲੋਨਾਈਜ਼ਰ ਲੱਭਦੇ ਨਹੀਂ ਹੈਗੇ ਕਿੱਥੇ ਕਿ ਫੋਨ ਕਰੀ ਜਾਓ ਉਹਨਾਂ ਨੂੰ।
ਦੇਖੋ, ਕਲੋਨਾਈਜ਼ਰ ਨੇ ਕਿੱਥੋਂ ਲੱਭਣਾ? ਉਹਨੇ ਆਪਣੇ ਪੈਸੇ ਵੱਢੇ, ਆਪਣੇ ਪੈਸੇ ਕਮਾ ਲਏ, ਅਫਸਰਾਂ ਨੇ ਆਪਣੇ ਪੈਸੇ ਖਾ ਲਏ ਰਿਸ਼ਵਤ ਵਾਲੇ। ਅੱਜ ਉਹ ਪਹਿਲਾਂ ਕਲੋਨਾਈਜ਼ਰ ਤੋਂ ਖਾ ਲਏ ਪੈਸੇ, ਉਸ ਤੋਂ ਬਾਅਦ ਆਮ ਜਨਤਾ ਤੇਰੇ ਮੇਰੇ ਵਰਗੇ ਜਿਹੜੇ ਜਾਨ, ਨਕਸ਼ਾ ਪਾਸ ਕਰਾਓ ਜੀ, ਇਹਦਾ ਆਹ ਕਰਾਓ, ਇਹਦਾ ਆਹ ਕਰਾਓ, ਇਹਦਾ ਸੀਐਲਯੂ ਨਹੀਂ, ਇਹਦਾ ਫਲਾਣਾ ਨਹੀਂ। ਕਿਉਂ? ਕਿਉਂਕਿ ਉਹ ਪਹਿਲਾਂ ਉਹਦੇ ਕੋਲ ਪੈਸੇ ਖਾ ਲਏ। ਉਹਦਾ ਮਤਲਬ ਉਹ ਦੋਨੇ ਪਾਸੇ ਆ ਲੱਡੂ ਹੈ, ਇੱਧਰ ਵੀ ਤੇ ਉੱਧਰ ਵੀ। ਉਹ ਸਿਰ ਕਹਿੰਦੇ ਨਾ, ਪੰਜੇ ਉਂਗਲਾਂ ਘਿਓ ਤੇ ਸਿਰ ਕੜਾਈ 'ਚ, ਅਫਸਰ ਦਾ ਏਦਾਂ ਕਿਉਂਕਿ ਇਹ ਪੰਜੇ ਉਂਗਲਾਂ ਘਿਓ 'ਚ ਨੇ, ਸਿਰ ਕੜਾਈ 'ਚ, ਲੈ ਰਿਹਾ ਨਜ਼ਾਰੇ। ਉਹ ਕਹਿੰਦਾ ਚਾਹੇ ਮੈਨੂੰ ਕਲੋਨਾਈਜ਼ਰ ਸੀ ਉਹ ਵੀ ਪੈਸੇ ਦੇ ਕੇ ਗਿਆ, ਜਿਹੜਾ ਆਮ ਬੰਦਾ ਆ ਰਿਹਾ ਉਹ ਵੀ ਪੈਸੇ ਦੇ ਰਿਹਾ। ਪੈਸੇ ਦੇ ਕੇ ਜੋ ਮਰਜ਼ੀ ਬਣਾਈ ਜਾਓ।
ਆਮ ਲੋਕਾਂ ਦਾ ਕਿੰਨਾ ਨੁਕਸਾਨ ਹੋ ਸਕਦਾ ਹੈ?
ਆਮ ਲੋਕਾਂ ਦਾ ਨੁਕਸਾਨ ਹੀ ਹੈ। ਜਿਹਨੇ ਲੱਖਾਂ ਰੁਪਏ ਜਗ੍ਹਾ, ਇੱਕ 5000 ਰੁਪਏ ਗੱਜ ਵਾਲੀ ਜਗ੍ਹਾ ਆਪਾਂ ਲਿੱਤੀ ਹੈ, ਕਿੱਲਿਆਂ ਦੇ ਭਾਅ ਲੈ ਕੇ ਗੱਜਾਂ ਦੇ ਭਾਅ ਵੇਚਣੀ ਹੈ।
ਉਸ ਦੇ ਵਿੱਚ ਵੀ ਪਾਣੀ ਦੀ ਸਮੱਸਿਆ ਆਊਗੀ ਪੱਕਾ, ਜੇ ਅਪਰੂਵ ਹੈ ਹੀ ਨਹੀਂ ਤੇ।
ਦੇਖੋ, ਜਦੋਂ ਅਪਰੂਵ ਹੀ ਨਹੀਂ ਗਈ ਤੇ ਪਾਣੀ ਦੀ ਸਮੱਸਿਆ ਆਊਗੀ। ਆਪਾਂ ਕਹਿੰਦੇ ਕਿ ਪਾਣੀ ਨਹੀਂ ਆ ਰਿਹਾ, ਕਾਰਪੋਰੇਸ਼ਨ ਕਹਿੰਦੀ ਮੇਰੇ ਖਾਤੇ 'ਚ ਹੀ ਇੰਨੀ ਇਹ। ਕਲੋਨਾਈਜ਼ਰ ਨੇ ਕਹਿ ਦਿੱਤਾ ਕਿ ਮੈਂ ਵੇਚਤੀ ਕਲੋਨੀ, ਕਾਰਪੋਰੇਸ਼ਨ ਦੇ ਖਾਤੇ 'ਚ ਹੀ ਇੰਨੀ ਕੀ, ਗਲਾਡਾ ਦੇ ਖਾਤੇ 'ਚ ਹੀ ਇੰਨੀ ਕੀ, ਉਹ ਕਿੱਥੋਂ ਦਊਗੀ ਤੁਹਾਨੂੰ ਪਾਣੀ?
ਸੀਵਰੇਜ ਦੀ ਪਹਿਲਾਂ ਹੀ ਸ਼ਹਿਰ 'ਚ ਇੰਨੀ ਸਮੱਸਿਆ, ਸਾਰਾ ਪੁਰਾਣਾ ਸੀਵਰੇਜ ਪਿਆ ਹੋਇਆ। ਕੋਈ ਸ਼ਹਿਰ 'ਚ ਨਵਾਂ ਸੀਵਰੇਜ ਥੋੜੀ ਪੈ ਰਿਹਾ, ਨਵਾਂ ਸ਼ਹਿਰ ਥੋੜੀ ਬਣ ਰਿਹਾ, ਸ਼ਹਿਰ ਤਾਂ ਪੁਰਾਣਾ ਹੀ ਹੈ ਤੇ ਸੀਵਰੇਜ ਪੁਰਾਣਾ ਪਿਆ ਹੋਇਆ।
ਫਿਰ ਉਹਦੇ 'ਚ ਬੋਰ ਵੀ ਹੋਈ ਜਾਂਦੇ ਆ।
ਦੇਖੋ, ਸਮਰਸੀਬਲ ਦਾ ਤਾਂ ਮਤਲਬ ਹੱਦ ਹੀ ਨਹੀਂ।
ਮਨਾਹੀ ਹੈ।
ਜਦੋਂ ਸਮਰਸੀਬਲ ਤਾਂ ਇੰਨੇ ਲੱਗ ਰਹੇ, ਤੁਸੀਂ ਨਵੀਆਂ ਕਲੋਨੀਆਂ ਜਾਓ, ਸਾਰੇ ਨਵੇਂ ਸਮਰਸੀਬਲ ਲੱਗ ਰਹੇ ਨੇ, ਉਹਨਾਂ ਨੂੰ ਕੋਈ ਪੁੱਛਤਾਛ ਨਹੀਂ। ਜਿੰਦੀ ਸ਼ਿਕਾਇਤ ਹੁੰਦੀ ਹੈ ਉਹਦਾ ਗਲਾ ਦਬਾਇਆ ਜਾਂਦਾ ਵੀ ਇਹ ਸਮਰਸੀਬਲ ਕਿੱਦਾਂ ਲਾਤਾ, ਇਹਨੂੰ ਬੰਦ ਕਰ ਦਿਓ ਇਹ ਉਹ। ਜਿਹੜੇ ਲੱਗੇ ਹੋਏ ਨੇ ਹਜ਼ਾਰਾਂ ਸਮਰਸੀਬਲ ਚੱਲਦੇ ਪਏ ਨੇ। ਨਵੀਂ ਕਲੋਨੀ 'ਚ ਕਿਤੇ ਪਾਣੀ ਦੇ ਹੈ ਹੀ ਨਹੀਂ ਇੰਤਜ਼ਾਮ, ਪਰ ਉਹਦੇ ਸਮਰਸੀਬਲ ਲੱਗੇ ਹੋਏ ਨੇ। ਤੁਸੀਂ ਚੱਲੋ ਮੇਰੇ ਨਾਲ, ਮੈਂ ਨਵੀਆਂ ਕਲੋਨੀਆਂ ਦਿਖਾਨਾ ਸਾਰੀਆਂ।
ਹੁਣ ਤੁਸੀਂ ਕੰਪਲੇਂਟਾਂ ਕੀਤੀਆਂ, ਕੋਈ ਅਸਰ ਹੋਇਆ ਕਿ ਨਹੀਂ ਹੋਇਆ ਹੁਣ ਤੱਕ?
ਹਜੇ ਤੱਕ ਤਾਂ ਮੈਂ ਕੋਈ ਅਸਰ ਨਹੀਂ ਸਮਝਦਾ ਜੀ। ਸਾਰੇ ਕਲੋਨੀਆਂ ਉਦਾਂ ਹੀ ਵੇਚ ਰਹੇ ਨੇ। ਹਜੇ ਤੱਕ ਮੈਂ ਉਹਦੇ ਤੇ ਕੋਈ ਅਸਰ ਨਹੀਂ।
ਸ਼ਿਵ ਸ਼ਕਤੀ ਹੋਮ ਤੇ ਕੋਈ ਅਸਰ ਹੋਇਆ?
ਸ਼ਿਵ ਸ਼ਕਤੀ ਹੋਮ ਤਾਂ ਉਹ ਤਾਂ ਧੜੱਲੇ ਨਾਲ ਵੇਚ ਰਹੀ, ਉਹ ਤਾਂ ਕਹਿੰਦਾ ਮੈਂ ਪਾਸ ਕਰਾਈ ਹੋਈ ਹੈ। ਸ਼ਿਵ ਸ਼ਕਤੀ ਹੋਮ ਕਹਿੰਦੀ ਮੈਂ ਪਾਸ ਕਰਾਈ ਹੋਈ ਹੈ।
ਇਹ ਗੱਲ ਲੋਕਾਂ ਨੂੰ ਨਹੀਂ ਪਤਾ।
ਗਲਾਡਾ ਕਹਿੰਦੀ ਹੈ ਕਿ ਮੈਂ ਉਹਨੂੰ ਉੱਥੇ ਪੁਲਿਸ ਨੂੰ FIR ਕਰਨ ਦੇ ਦਿੱਤੇ ਹੋਏ ਨੇ ਆਦੇਸ਼।
ਫਿਰ ਹੋ ਕਿਉਂ ਨਹੀਂ ਰਹੀ?
ਹਾਂ, ਉਹ ਮੈਂ ਉਹੀ ਕਹਿ ਰਿਹਾ ਕਿ ਗਲਾਡਾ ਕਹਿ ਰਹੀ ਉਹਨਾਂ ਨੇ ਆਪਣਾ ਫਰਜ਼ ਕਰਤਾ ਲਿਖ ਕਾਗਜ਼ੀ ਪਰ ਪੂਰਾ ਵੀ ਮੈਂ ਕਰਤਾ ਜੀ ਬਸ ਕਾਗਜ਼ਾਂ 'ਚ, ਉਹ ਕਾਗਜ਼ ਧੱਕੇ ਖਾ ਰਹੇ ਥੱਲੇ ਹੀ।
ਉਹਨੇ ਦਿਨ ਨੂੰ ਤਾਂ ਬਿਲਡਿੰਗ ਬਣ ਕੇ ਤਿਆਰ ਹੋ ਜਾਣੀ, ਕਲੋਨੀ ਤਿਆਰ ਹੋ ਜਾਣੀ, ਮੁੜ ਕੇ ਫਿਰ ਪੀਲੇ ਪੰਜੇ ਆ ਜਾਣੇ, ਲੋਕਾਂ ਨੇ ਖਰੀਦ ਲੈਣੀ ਆ ਉਹ।
ਜਦੋਂ ਕਲੋਨੀ ਤਿਆਰ ਹੋ ਜਾਣੀ ਹੈ ਉਦੋਂ ਆਪਾਂ ਆ ਜਾਣਾ ਵੀ ਹਾਂਜੀ ਕਿੱਦਾਂ ਬਣ ਰਹੀ ਹੈ, ਇਹਦਾ ਆਹ ਕਿੱਦਾਂ ਕਰਾਇਆ, ਇਹਦਾ ਆਹ ਨਹੀਂ ਪਾਸ ਕਰਾਇਆ, ਉਹ ਪਾਸ ਕਰਾਇਆ। ਜਦੋਂ ਕਲੋਨਾਈਜ਼ਰ ਨਹੀਂ ਪਾਸ ਨਹੀਂ ਕਰਾ ਰਿਹਾ, ਉਹਨੂੰ ਕਿਉਂ ਨਹੀਂ ਫੜਦੇ ਪਏ ਆਪਾਂ? ਆਪਾਂ ਉਹਦੇ ਤੋਂ ਭਾਲਦੇ ਹਾਂ ਜਿਹੜਾ ਬੰਦਾ ਇੱਕ ਆਮ ਬੰਦਾ ਜਿਹਨੇ ਵਿਚਾਰੇ ਨੇ ਟਕਾ ਟਕਾ ਇਕੱਠਾ ਕਰਕੇ ਅੱਜ ਉੱਥੇ ਮਕਾਨ ਲੈ ਲਿਆ, ਜਗ੍ਹਾ ਲੈ ਲਈ ਵੀ ਮੈਂ ਮਕਾਨ ਬਣਾਉਣਾ, ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਉੱਥੇ ਲਾਤੀ, ਉਹਦੀ ਸਾਰੀ ਜ਼ਿੰਦਗੀ ਦੀ ਕਮਾਈ ਗੂੰ ਖਾਤੇ ਪਾ ਦਿੰਦੇ ਨੇ ਇਹ ਲੋਕ ਤੇ ਕਲੋਨਾਈਜ਼ਰ।
ਕਿੰਨੇ ਅਰਮਾਨਾਂ ਨਾਲ ਲੋਕ ਪੈਸੇ ਇਕੱਠੇ ਕਰ ਕਰਕੇ ਮਕਾਨ ਲੈਂਦੇ ਆ, 100 ਗਜ਼ ਦਾ, 50 ਗਜ਼ ਦਾ, 200 ਗਜ਼ ਦਾ, ਉਸ ਤੋਂ ਬਾਅਦ ਕਿੰਨੇ ਠੱਗੀ ਦਾ ਸ਼ਿਕਾਰ ਹੁੰਦੇ ਲੋਕ। ਕਿਉਂ ਨਹੀਂ ਸ਼ਰਮ ਆਉਂਦੀ ਇਹੋ ਜਿਹੇ ਕੋਲੋਨਾਈਜ਼ਰ?
ਮੈਂ ਉਹੀ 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 ਗੱਲ ਕਰਦਾ ਪਿਆ ਜੀ, ਕਲੋਨਾਈਜ਼ਰ ਨੂੰ ਤਾਂ ਸ਼ਰਮ ਆਣੀ ਨਹੀਂ, ਉਹ ਤਾਂ ਬੇਸ਼ਰਮ ਹੀ ਨੇ। ਮੈਂ ਤਾਂ ਉਹ ਅਫਸਰਾਂ ਨੂੰ ਕਹਿੰਦਾ ਵਾਂ ਕਿ ਜਿਨ੍ਹਾਂ ਨੂੰ ਸਰਕਾਰ ਲੱਖਾਂ ਰੁਪਈਆ ਤਨਖਾਹ ਦਿੰਦੀ ਹੈ, ਮੈਂ ਉਹਨਾਂ ਨੂੰ ਕਹਿੰਦਾ ਕਿ ਜਿਨ੍ਹਾਂ ਨੂੰ ਲੱਖਾਂ ਰੁਪਈਆ ਸਰਕਾਰ ਤਨਖਾਹ ਦਿੰਦੀ ਹੈ ਤੇ ਆਪਾਂ ਕੀ ਕਰਦੇ ਆ, ਟਕੇ ਦੀ ਰਿਸ਼ਵਤ ਪਿੱਛੇ ਫਿਰ ਜੁੱਤੀਆਂ ਚੜਦੇ ਆ ਜਾ ਕੇ ਉਹਨਾਂ ਦੀਆਂ। ਆਪਾਂ ਕਲੋਨਾਈਜ਼ਰਾਂ ਦੀਆਂ ਜੁੱਤੀਆਂ ਚੜਦੇ ਆ। ਆਮ ਜਨਤਾ, ਤੁਹਾਨੂੰ ਅਫਸਰ ਲਾਇਆ ਆਮ ਜਨਤਾ ਵਾਸਤੇ, ਤੁਹਾਨੂੰ ਕਲੋਨਾਈਜ਼ਰਾਂ ਵਾਸਤੇ ਅਫਸਰ ਨਹੀਂ ਲਾਇਆ। ਪਰ ਆਪਾਂ ਅਫਸਰਾਂ ਨੌਕਰਾਂ ਕਹਿੰਦੇ ਆ, ਆਮ ਜਨਤਾ ਦੇ ਨਹੀਂ, ਅਫਸਰਾਂ ਦੇ ਨੌਕਰ ਆ। ਅਫਸਰਾਂ ਤੋਂ ਬਾਅਦ ਆ ਕਲੋਨਾਈਜ਼ਰਾਂ ਦੇ ਨੌਕਰ ਆ, ਜਿਹੜੇ ਬੇਈਮਾਨ ਨੇ, ਬੇਈਮਾਨਾਂ ਦੇ ਨੌਕਰ ਆ।
ਕਈ ਕਲੋਨੀ ਜਿਹੜੀਆਂ ਕਈ ਕੈਟੇਗਰੀ ਦੀਆਂ ਕਲੋਨੀਆਂ ਨੇ ਜਿਸ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਨੇ, ਉਸ ਦੇ ਵਿੱਚ ਧਾਰਮਿਕ ਜਗ੍ਹਾ ਹੋਣੀ ਚਾਹੀਦੀ, ਉਸ ਦੇ ਵਿੱਚ ਸਕੂਲ ਹੋਣਾ ਚਾਹੀਦਾ, ਉਸ ਦੇ ਵਿੱਚ ਪਾਰਕ ਹੋਣਾ ਚਾਹੀਦਾ। ਕੀ ਹੈਗੀਆਂ ਨੇ ਜਿਹੜੇ ਹੁਣ ਕਲੋਨੀਆਂ ਕੱਟ ਰਹੀਆਂ ਨੇ, ਕੱਟ ਵੀ ਰਹੀਆਂ ਨੇ, ਉਹ ਕਹਿ ਰਹੇ ਨੇ ਅਪਰੂਵਡ ਹੈ, ਹੈ ਤਾਂ ਨਹੀਂ ਹੈ, ਪਰ ਹੈਗੀਆਂ ਨੇ ਇਹ ਚੀਜ਼ਾਂ ਉਹਦੇ 'ਚ।
ਦੇਖੋ ਜੀ, ਜਿਹੜੀਆਂ ਤਾਂ ਬਹੁਤ ਵਧੀਆ ਕਲੋਨੀਆਂ ਨੇ ਉਹਨਾਂ 'ਚ ਸ਼ਾਇਦ ਹੋਣਗੀਆਂ ਵੀ, ਪਰ ਜਿਹੜੀਆਂ ਅੱਵਲ ਤਾਂ ਉਹਨਾਂ 'ਚ ਵੀ ਪੂਰੀਆਂ ਨਹੀਂ ਹੈਗੀਆਂ। ਕਿਸੇ ਜਿੰਨੀ ਮਰਜ਼ੀ ਵੱਡੀ ਕਲੋਨੀ ਹੈ ਉਹਦੀ ਸ਼ਰਤ ਕੋਈ ਕਾਰਪੋਰੇਸ਼ਨ ਦੀ ਜਾਂ ਗਲਾਡਾ ਦੀ ਪੂਰੀ ਨਹੀਂ ਕਰ ਸਕਦਾ, ਨਾ ਪੂਰੀਆਂ ਹੁੰਦੀਆਂ ਨੇ। ਸਕੂਲ ਸਕਾਲ ਤਾਂ ਕਿਤੇ ਵੀ ਹੈ ਨਹੀਂ। ਕਿਹੜੇ ਸਕੂਲ? ਸਕੂਲ ਦੀ ਜਗ੍ਹਾ ਵੇਚੀ ਹੁੰਦੀ ਹੈ ਸਕੂਲ ਵਾਲੇ ਨਾਲ ਮਿਲ ਕੇ। ਪਾਰਕਾਂ ਬਾਅਦ ਚੋਂ ਜਾਂਦੀ ਵਾਰੀ ਵੇਚ ਜਾਂਦੇ ਨੇ।
ਆਫਿਸ ਵੀ ਵੇਚ ਜਾਂਦੇ ਨੇ ਨਾਲ ਹੀ।
ਜਿਹੜੀਆਂ ਪਾਰਕ ਹੈ ਉਹ ਜਾਂਦੀ ਵਾਰੀ ਵੇਚ ਜਾਂਦੇ ਨੇ, ਆਫਿਸ ਐਂਡ ਤੇ ਵੇਚਣਾ ਹੀ ਵਿਕਣਾ ਹੀ ਵਿਕਣਾ।
ਹੂੰ
ਵੀ ਕਲੋਨੀ ਦਾ ਆਫਿਸ ਵਿਕ ਗਿਆ, ਕਲੋਨੀ ਵਿਕ ਗਈ, ਆਫਿਸ ਵਿਕ ਗਿਆ।
ਹੂੰ
ਉਸ ਤੋਂ ਬਾਅਦ ਤੁਸੀਂ ਹੁਣ ਲੜੀ ਜਾਓ ਆਪਸ ਵਿੱਚ।
ਹੂੰ
ਬੜੀਆਂ ਕਲੋਨੀਆਂ ਆ ਤੁਹਾਡੇ ਇੱਕ ਤਾਜਪੁਰ ਰੋਡ ਦੇ ਪਿੱਛੇ ਜੇ ਮੈਂ ਦੇਖਿਆ ਵੀਡੀਓ ਚੱਲ ਰਹੀ ਸੀ, ਵਰਿੰਦਾਵਨ ਕੇ ਕਿਹੜੀ ਕਲੋਨੀ ਹੈ, ਉੱਥੇ ਵੀ ਇਹੀ ਹਾਲ ਹੈ, ਲੋਕੀ ਪਾਣੀ ਤੋਂ ਤਰਸਦੇ ਪਏ ਨੇ।
ਹੂੰ ਹੂੰ। ਸੋ ਸਰ, ਲੋਕਾਂ ਨੂੰ ਅੱਜ ਅਵੇਅਰ ਕਰਨ ਦੀ ਲੋੜ ਹੈ, ਕਿਉਂਕਿ ਬਹੁਤ ਮਹਿੰਗੇ ਮਹਿੰਗੇ ਮਕਾਨ ਲੋਕ ਲੈ ਲੈਂਦੇ ਨੇ, ਧੋਖੇਧੜੀ ਦਾ ਸ਼ਿਕਾਰ ਹੋ ਜਾਂਦੇ। ਅੱਜ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਕਿ ਵੀ ਉਹਨਾਂ ਕਲੋਨੀਆਂ ਦੇ ਵਿੱਚ ਜਗ੍ਹਾ ਨਾ ਲੈਣ, ਕਿਉਂਕਿ ਇਹ ਬਾਅਦ ਦੇ ਵਿੱਚ ਧੋਖੇਧੜੀ ਦਾ ਸ਼ਿਕਾਰ ਹੋਣਗੇ ਲੋਕ।
ਮੈਂ ਤਾਂ ਉਹੀ ਕਹਿੰਦਾ ਵਾਂ ਕਿ ਜਿਹੜਾ ਬੰਦਾ ਆਪਣੇ ਖੂਨ ਪਸੀਨੇ ਦੀ ਕਮਾਈ ਲਾ ਰਿਹਾ ਆਪਣੇ ਮਕਾਨ ਬਣਾਉਣ ਤੇ, ਮਕਾਨ ਬੰਦਾ ਜ਼ਿੰਦਗੀ 'ਚ ਇੱਕ ਵਾਰੀ ਬਣਾਉਂਦਾ, ਬਾਰ-ਬਾਰ ਮਕਾਨ ਨਹੀਂ ਬਣਦਾ।
ਹੂੰ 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 ਹੂੰ
ਇਹ ਉਹ ਨਹੀਂ ਹੈਗਾ ਕਿ 2 ਸਾਲ ਬਾਅਦ ਮਕਾਨ ਬਣ ਜਾਏਗਾ ਜਾਂ ਸਾਲ ਬਾਅਦ ਦੁਬਾਰਾ ਬਣ ਜਾਊਗਾ।
ਹੂੰ
ਮਕਾਨ ਬੰਦਾ ਜ਼ਿੰਦਗੀ 'ਚ ਇੱਕ ਵਾਰੀ ਬਣਾਉਂਦਾ, ਮੁੜ ਕੇ 20-30 ਸਾਲ ਬੱਚੇ ਅੱਗੋਂ ਬਣਾਉਣ ਤਾਂ ਬਣਾਉਣ, ਪਿਓ ਇੱਕ ਵਾਰੀ ਬਣਾ ਕੇ ਦੇ ਜਾਂਦਾ।
ਹੂੰ ਹੂੰ
ਅੱਜ ਉਹੀ ਮਕਾਨ ਜਦੋਂ ਲੋਕੀ ਪੀਲਾ ਪੰਜਾ ਢਾਣ ਆ ਜਾਂਦੇ ਨੇ, ਅੱਜ ਖੂਨ ਪਸੀਨੇ ਦੀ ਕਮਾਈ ਹੋਵੇ ਤੇ ਤੁਹਾਡਾ ਕੋਈ ਮਕਾਨ ਢਾਣ ਆ ਜਾਵੇ, ਤੁਹਾਡੇ ਤੇ ਕੀ ਬੀਤੇਗੀ?
ਹੂੰ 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 ਹੂੰ
ਆ ਜਿਹੜੇ ਕਰਪਟ, ਮੈਂ ਕਹੂੰਗਾ ਕਿ ਰਿਸ਼ਵਤਖੋਰ, ਜਿਹੜੇ ਪੈਸੇ ਲੈ ਕੇ ਇਹਨਾਂ ਨੂੰ ਕਲੋਨਾਈਜ਼ਰਾਂ ਦਾ ਢਿੱਡ ਭਰਦੇ ਪਏ ਨੇ ਆਪਣੇ ਚੰਦ ਪੈਸੇ ਪਿੱਛੇ।
ਹੂੰ ਹੂੰ। ਅੱਜ ਸੁਣ ਨਹੀਂ ਰਹੇ, ਕੱਲ ਸਭ ਤੋਂ ਪਹਿਲਾਂ ਪੀਲਾ ਪੰਜਾ ਲੈ ਕੇ ਖੜੇ ਹੋਣਗੇ ਉੱਥੇ।
ਕੱਲ ਤਾਂ ਜੀ ਤੇ ਇਦਾਂ ਜਦੋਂ ਬਣਨ ਦੀ ਦੇਰ ਹੈ, ਅਗਲੇ ਨੂੰ ਪਹਿਲੇ ਨੀਹਾਂ ਚੱਕਣ ਦਿੰਦੇ ਨੇ, ਕਹਿੰਦੇ ਨੇ ਲੈਂਟਰ ਵੀ ਪਾ ਲੈ, ਉਸ ਤੋਂ ਬਾਅਦ ਕਹਿੰਦੇ ਹੁਣ ਢਾਣਾ, ਜਦੋਂ ਅਗਲੇ ਦੇ ਪੈਸੇ ਸਾਰੇ ਲੱਗ ਚੁੱਕੇ ਹੁੰਦੇ ਨੇ।
ਹੂੰ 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 ਹੂੰ
ਅੱਜ ਉਹ ਕਿਸੇ ਦੀ ਕੋਈ ਗੱਲ ਨਹੀਂ, ਅੱਜ ਕਲੋਨੀ ਦੀ ਸ਼ਿਕਾਇਤ ਪੈ ਰਹੀ ਹੈ, ਉਹ ਤੁਸੀਂ ਕਲੋਨੀ ਬੰਦ ਕਰਾਓ, ਕਿਉਂ ਨਹੀਂ ਇਹਨਾਂ ਦਾ ਗਲਾ ਘੁੱਟਦੇ?
ਹੂੰ
ਆਮ ਬੰਦੇ ਦਾ ਗਲਾ ਘੁੱਟਣ ਨੂੰ ਹਰ ਬੰਦਾ ਤਿਆਰ ਹੈ, ਸ਼ਾਹੂਕਾਰ ਦੇ ਕਾਲਰ ਨੂੰ ਵੀ ਕੋਈ ਹੱਥ ਨਹੀਂ ਪਾਉਂਦਾ।
ਹੂੰ ਹੂੰ। ਅਸੀਂ ਤਾਂ ਕਈ ਇਸ ਤਰ੍ਹਾਂ ਦੀ ਵੀ ਜਗ੍ਹਾਵਾਂ ਵੇਖੀ ਜਿੱਥੇ 200 300 ਗਜ਼ ਦਾ ਜੇ ਮਕਾਨ ਜਾਂ ਕਮਰਸ਼ੀਅਲ ਬਿਲਡਿੰਗ ਬਣ ਰਹੀ, ਉੱਥੇ ਪੀਲਾ ਪੰਜਾ ਪਹੁੰਚਿਆ ਹੁੰਦਾ। ਇੱਥੇ 5-500 ਗਜ਼ ਐਡੇ ਐਡੇ ਕਿੱਲੇ 'ਚ ਬਣ ਰਹੀ ਹੈ, ਉੱਥੇ ਨਹੀਂ ਪਹੁੰਚਦੇ।
ਉੱਥੇ ਦੇਖੋ ਜਿੱਥੋਂ ਪੈਸੇ ਮਿਲ ਗਏ
ਹੂੰ
ਉੱਥੇ ਆਪਾਂ ਕਿਉਂ ਜਾਵਾਂਗੇ?
ਹੂੰ
ਅਸੀਂ ਤਾਂ ਉੱਥੇ ਜਾਂਦੇ ਜਿੱਥੋਂ ਪੈਸੇ ਨਹੀਂ ਮਿਲਦੇ।
ਹੂੰ।
ਅਸੀਂ ਅਫਸਰ ਹਾਂ,
ਗਰੀਬ ਗਰੀਬ ਲੋਕ ਮਜਬੂਰ ਹੋ ਕੇ ਦਿੰਦੇ ਆ।
ਅਸੀਂ ਉੱਥੇ ਜਾਣਾ ਜਿੱਥੋਂ ਪੈਸੇ ਨਹੀਂ ਮਿਲਦੇ।
ਹੂੰ
ਜਿੱਥੋਂ ਪੈਸੇ ਮਿਲ ਗਏ, ਪੋਲੀਟੀਕਲ ਸ਼ਹਿ ਮਿਲ ਗਈ, ਉੱਥੇ ਜਾਣਾ ਹੀ ਨਹੀਂ।
ਹੂੰ
ਉੱਥੇ ਕੋਈ ਕੰਪਲੇਂਟਾਂ ਪਾਈ ਜਾਵੇ, 10 ਵਾਰੀ ਫੋਨ ਕਰਕੇ ਬੁਲਾਉਣਾ ਪੈਂਦਾ, ਆਜੋ ਜੀ ਆਜੋ ਜੀ, ਉੱਥੇ ਇਦਾਂ ਹੋ ਰਿਹਾ ਜੀ।
ਹੂੰ
ਜਦੋਂ ਅਫਸਰ ਦੇ ਗਲੇ ਜਾਂਦੀ ਫਿਰ ਭੱਜਦਾ ਉਹ।
ਹੂੰ।
ਆਮ ਜਨਤਾ ਨੂੰ ਚਾਹੀਦਾ ਕਿ ਜੋ ਵੀ ਕੰਪਲੇਂਟ ਕਰੇ ਅਫਸਰ ਦੇ ਅਫਸਰ ਦੀ ਕੰਪਲੇਂਟ ਕਰੇ।
ਕੀ ਕਹੋਗੇ ਲੋਕਾਂ ਨੂੰ, ਕੀ ਅਪੀਲ ਕਰੋਗੇ?
ਮੈਂ ਆਮ ਜਨਤਾ ਨੂੰ ਤਾਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੀ ਵੀ ਕੋਈ ਕੰਪਲੇਂਟ ਆਉਂਦੀ ਹੈ, ਕੋਈ ਕਲੋਨੀ ਬਾਰੇ ਪੁੱਛਣਾ ਹੈ, ਕੋਈ ਨਵੀਂ ਬਣ ਰਹੀ ਹੈ, ਤਾਂ ਉਸ ਜਿਹੜੀ ਉਹ ਹਦਾਇਤ ਚ ਆਉਂਦੀ ਹੈ, ਚਾਹੇ ਉਹ ਕਾਰਪੋਰੇਸ਼ਨ 'ਚ ਜਾਂਦੀ ਹੈ ਤਾਂ ਕਾਰਪੋਰੇਸ਼ਨ ਨੂੰ ਪੁੱਛਿਆ ਜਾਵੇ, ਉਸ ਅਫਸਰ ਨੂੰ ਇੱਕ ਲੈਟਰ ਪਾ ਕੇ ਬਕਾਇਦਾ ਕਾਗਜ਼ਾਂ ਤੇ, ਜ਼ਬਾਨੀ ਨਹੀਂ।
ਹੂੰ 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 ਹੂੰ
ਤੇ ਜਿਹੜੀ ਗਲਾਡਾ ਅੰਦਰ ਆਉਂਦੀ ਹੈ, ਉਹ ਗਲਾਡਾ ਅਫਸਰਾਂ ਨੂੰ ਬਕਾਇਦਾ ਇੱਕ ਕਾਗਜ਼ ਨਾਲ ਪੁੱਛਿਆ ਜਾਵੇ ਵੀ ਇਹ ਕਲੋਨੀ ਮੈਂ ਇੱਥੇ ਮਕਾਨ ਲੈਣਾ, ਉਹਦੇ ਵਿੱਚ ਆਹ ਜਗ੍ਹਾ ਹੈਗੀ ਹੈ, ਉਹ ਅਪਰੂਵਡ ਹੈ, ਉਹਦੀ ਸਹਿਮਤੀ ਨਾਲ ਉਹਦੀ ਲਿਖਤ ਨਾਲ ਉਹ ਲੈ ਲਓ ਤੇ ਠੀਕ ਹੈ, ਅਦਰਵਾਈਜ਼ ਇਹਨਾਂ ਠੱਗਾਂ ਤੋਂ ਬਚ ਕੇ ਰਹੋ।
ਹੂੰ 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 ਹੂੰ
ਇਹ ਠੱਗ ਨੇ, ਇਹਨਾਂ ਦਾ ਕੱਖ ਨਹੀਂ ਜਾਣਾ।
ਹੂੰ
ਸਾਡੇ ਮਿਹਨਤ ਦੇ ਪੈਸੇ ਲੱਗੇ ਹੋਏ ਨੇ, ਆਪਣੀ ਮਿਹਨਤ ਦੇ ਪੈਸਿਆਂ ਨੂੰ ਉਸ ਤਰੀਕੇ ਨਾਲ ਲਾਓ ਕਿ ਜਿਹੜਾ ਤੁਹਾਡੇ ਬੱਚਿਆਂ ਨੂੰ ਵੀ ਦਿੱਕਤ ਨਾ ਆਵੇ।
ਹੂੰ। ਸ਼ਿਵ ਸ਼ਕਤੀ ਹੋਮ ਬਾਰੇ ਕੀ ਕਹੋਗੇ?
ਸ਼ਿਵ ਸ਼ਕਤੀ ਹੋਮ ਬਾਰੇ ਤਾਂ ਇੰਨੀਆਂ ਕੰਪਲੇਂਟ ਹੈ ਜੀ, ਤੁਹਾਨੂੰ ਮੈਂ ਦੱਸ ਕੇ ਹਟਿਆ ਕਿ ਸੁਪਰਡੈਂਟ ਸਾਹਿਬ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਜੀ ਮੈਂ ਨਾ FIR ਕਰਨ ਲਈ ਕਹਿਤਾ ਪੁਲਿਸ ਨੂੰ।
ਹੂੰ
ਤੁਸੀਂ ਪੁਲਿਸ ਨੂੰ FIR ਕਰਨ ਲਈ ਕਹਿਤਾ, ਤੁਸੀਂ ਕੀ ਕਰਦੇ ਪਏ ਹੋ? ਤੁਹਾਡੀ ਕੀ ਜ਼ਿੰਮੇਵਾਰੀ ਹੈ? ਦੇਸ਼ ਪ੍ਰਤੀ, ਸ਼ਹਿਰ ਪ੍ਰਤੀ ਤੁਹਾਡੀ ਕੀ ਜ਼ਿੰਮੇਵਾਰੀ ਹੈ? ਤੁਸੀਂ ਉਸ ਗੱਲ ਦੇ ਅਫਸਰ ਲੱਗੇ ਹੋਏ ਹੋ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਸਿਰਫ ਕਹਿਤਾ ਜੀ ਮੈਂ ਪੁਲਿਸ ਨੂੰ ਕਹਿਤਾ, ਤੁਸੀਂ ਨਾਲ ਲਿਜਾਓ, ਉੱਥੇ ਜਾ ਕੇ ਬੰਦ ਕਰੋ ਕਲੋਨੀ ਪਿਆ ਭਾਈ, ਇਹ ਕਲੋਨੀ ਵਿਕਣੀ ਨਹੀਂ ਚਾਹੀਦੀ।
ਸੋ ਲੱਗਦਾ ਹੈ ਕਿ ਇਹੋ ਜਿਹੇ ਅਫਸਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ?
ਦੇਖੋ ਜੀ, ਪਹਿਲਾਂ ਅਫਸਰਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਮੇਰਾ ਅਗਲਾ ਜਿਹੜਾ ਟਾਰਗੇਟ ਹੈ, ਇਹ ਅਫਸਰ ਹੀ ਨੇ। ਵਿਜੀਲੈਂਸ ਨੂੰ ਇਹਨਾਂ ਦੀ ਬਕਾਇਦਾ ਪ੍ਰੋਪਰ ਲਿਖਤ ਕੰਪਲੇਂਟ ਪਾਊਗੀ ਕਿ ਜਿਹੜੀ ਵਿਜੀਲੈਂਸ ਜਿੱਦਾਂ ਅਨਿਲ ਤੇ ਕੀਤੀ, ਉਦਾਂ ਇਹਨਾਂ ਸਾਰਿਆਂ ਤੇ ਕਾਰਵਾਈ ਹੋਵੇ ਜਿਹੜੇ ਇਹ ਚੀਜ਼ਾਂ ਦੇ ਦੋਸ਼ੀ ਨੇ।